ਹਾਂਜੀ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ Babbu Maan ਦੀ, ਨਾਲੇ ਗੱਲ ਕਰਾਂਗੇ ਪੁਸ਼ਪਾ ਰਾਜ ਯਾਨੀ ਕਿ ਅੱਲੂ ਅਰਜੁਨ ਦੀ, ਸਾਊਥ ਦੇ ਹੀਰੋ ਅੱਲੂ ਅਰਜੁਨ ਦੀ। ਪੂਰੀ ਗੱਲ ਤੁਹਾਡੇ ਨਾਲ ਸ਼ੇਅਰ ਕਰਾਂਗੇ, ਆਖਰ ਤੱਕ ਸਾਡੇ ਨਾਲ ਬਣੇ ਰਹੋ। ਦੱਸ ਦਿੰਦਾ ਤੁਹਾਨੂੰ, Babbu Maan ਬਾਈ ਆਪਣੀ ਗੱਡੀ ਚੋਂ ਉਤਰ ਕੇ ਕਿਸੇ ਨੂੰ ਮਿਲਣ ਗਏ। ਕਿਹਨੂੰ ਮਿਲਣ ਗਏ, ਪੂਰੀ ਗੱਲ ਤੁਹਾਨੂੰ ਆਖਰ ਵਿੱਚ ਦੱਸਾਂਗੇ। ਉਸ ਤੋਂ ਪਹਿਲਾਂ ਦੱਸਦੇ ਹਾਂ ਤੁਹਾਨੂੰ ਅੱਲੂ ਅਰਜੁਨ ਦੀ ਰਿਹਾਈ। ਅੱਲੂ ਅਰਜੁਨ ਹੁਣ ਰਿਹਾ ਹੋ ਗਿਆ ਏ। ਰੇਵੰਤ ਰੈਡੀ ਨੇ ਉਹਨਾਂ ਤੇ ਕੇਸ ਦਰਜ ਕੀਤਾ ਸੀ, ਜਿਸ ਕਾਰਨ ਉਹਨਾਂ ਤੇ ਕੇਸ ਚੱਲ ਗਿਆ ਤੇ 14 ਦਿਨ ਦੀ ਉਹਨਾਂ ਨੂੰ ਜੇਲ੍ਹ ਹੋਈ ਸੀ, ਲੇਕਿਨ ਹਾਈ ਕੋਰਟ ਨੇ ਉਹਨਾਂ ਨੂੰ 14 ਦਿਨ ਦੀ ਜੇਲ੍ਹ ਨਹੀਂ ਬਲਕਿ ਰਿਹਾ ਕਰ ਦਿੱਤਾ ਗਿਆ ਏ। ਤੇ ਅਗਰ ਪੂਰੀ ਗੱਲ ਤੁਹਾਨੂੰ ਜਾਣਨੀ ਹੈ ਕਿਉਂ ਉਹਨਾਂ ਦੀ ਰਿਹਾਈ ਹੋਈ ਤੇ ਕਿਉਂ ਉਹਨਾਂ ਨੂੰ ਜੇਲ੍ਹ ਹੋਈ, ਉਹ ਅਗਲੀ ਵੀਡੀਓ ਵਿੱਚ ਗੱਲ ਕਰ ਦਾਂਗੇ। ਲੇਕਿਨ ਹੁਣ ਗੱਲ ਕਰ ਲਈਏ ਖੰਟ ਵਾਲੇ ਮਾਨ ਦੀ। ਜੇ Babbu Maan ਨੂੰ Babbu Maan ਦੇ ਫੈਨ ਪਿਆਰ ਕਰਦੇ ਤਾਂ Babbu Maan ਵੀ ਆਪਣੇ ਫੈਨਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ। Babbu Maan ਬਾਈ ਰੋਡ ਤੇ ਜਾ ਰਿਹਾ ਸੀ, ਤਭੀ ਉਹਨਾਂ ਨੂੰ ਇੱਕ ਫੈਨ ਮਿਲਿਆ ਆਪਣਾ, ਜਿਹੜਾ ਕਿ ਚੱਲ ਨਹੀਂ ਸਕਦਾ ਸੀ। ਤਾਂ Babbu Maan ਬਾਈ ਨੇ ਆਪਣੀ ਗੱਡੀ ਰੋਕ ਕੇ ਉਹਨੂੰ ਗੱਡੀ ਵਿੱਚ ਮਿਲਣ ਗਏ। ਤੁਸੀਂ ਵੀ ਦੇਖੋ ਉਹ ਵੀਡੀਓ, ਲੇਕਿਨ ਉਸ ਤੋਂ ਪਹਿਲਾਂ ਵੀਡੀਓ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ।
ਧੰਨਵਾਦ ਬਾਈ ਜੀ।